ਆਓ ਬੇਨਤੀਆਂ ਕਰੀਏ, ਜੋਦੜੀ ਕਰੀਏ, ਅਰਦਾਸਾਂ ਕਰੀਏ। ਐ ਦੈ ਐ ਅਰਦਾਸ, ਐ ਰੈ ਦਾਸ। ਇਹ ਕੱਲੇ ਕੱਲੇ ਸ਼ਬਦ ਦੇ ਅਰਥ ਹਨ। ਬਾਹਰੋਂ ਘਰ ਨੂੰ ਆਉਣਾ ਪਏਗਾ, ਪੁੱਠੀ ਗਿਣਤੀ ਵਾਲਾ ਜੀਵਨ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਸੋ ਕੀ ਪ੍ਰਾਪਤ ਕਰਨਾ ਹੈ? ਇਹ ਅਪੰਗ ਜੀਵਨ। ਸੋ ਇਸਲਾਮ, ਇਸਲਾਮ ਕੀ ਹੈ? ਸ਼ਾਂਤੀ ਹੈ, ਸਬਰ ਹੈ, ਸੰਤੋਖ ਹੈ। ਸੋ ਇਹ ਸਰੀਰ 'ਚ ਮਿਲੇਗਾ। ਸੋ ਇਹ ਬੱਚਾ ਅਪੰਗ ਸੀ ਜਦੋਂ ਪੈਦਾ ਹੋਇਆ, ਲੱਤਾਂ ਹੈ ਸੀ ਪਰ ਤੁਰ ਨਹੀਂ ਸੀ ਸਕਦਾ, ਹੱਥ ਹੈ ਸੀ, ਇਹ ਖਾ ਨਹੀਂ ਸੀ ਸਕਦਾ ਭੋਜਨ, ਦੰਦ ਤਾਂ ਪਹਿਲਾਂ ਹੀ ਨਹੀਂ ਸਨ, ਅੱਖਾਂ ਹੈ ਸਨ ਪਰ ਵੇਖ ਤੇ ਰਿਹਾ ਹੈ, ਇਹ ਨਹੀਂ ਵੇਖ ਰਿਹਾ ਮੇਰਾ ਮਾਤਾ ਕੌਣ ਹੈ, ਪਿਤਾ ਕੌਣ ਹੈ, ਸਮਝ ਨਹੀਂ ਹੈ। ਅਸੀਂ ਅਭੰਗ ਬਾਲਕ ਦੀ ਨਿਆਈ ਹਾਂ। ਮਨਮੁਖ ਕੌਣ ਹੈ? ਜੋ ਬੱਚੇ ਵਰਗਾ ਹੈ, ਪੈਰ ਹੁੰਦਿਆਂ ਹੱਥ ਹੁੰਦਿਆਂ ਟੁਰ ਨਹੀਂ ਸਕਦਾ, ਅੱਖੀਂ ਵੇਖਦਿਆਂ ਕੰਨਾਂ ਹੁੰਦਿਆਂ ਇਹ ਸਭ ਕੁਛ ਹੁੰਦਿਆਂ ਨਾ ਸਮਝ ਹੈ, ਸੋ ਨਾ ਬੋਲਣਾ ਆ ਰਿਹਾ ਹੈ।
ਇਹ ਜੋ ਮਨਮੁਖ ਹੈ, ਜੋ ਮਨ ਦੀਆਂ ਮਰਜ਼ੀਆਂ ਕਰਦਾ ਹੈ, ਇਹ ਉਹਦੀ ਉਦਾਹਰਣ ਹੈ। ਸੋ ਖੈਰ, ਇਹ ਭਗਤਾਂ ਦੀ ਚਾਲ ਨਿਰਾਲੀ ਹੈ। ਅਸੀਂ ਸੰਸਾਰੀ ਵੀ ਮਿਹਨਤ ਕਰਦੇ ਹਾਂ, ਭਗਤ ਵੀ ਕਰਦੇ ਹਨ, ਕੀ ਫਰਕ ਹੈ? ਸੋ ਧਰਮ ਕੀ ਹੈ? ਧਰਮ ਸਾਡਾ ਸੁਭਾਅ ਹੈ, ਇਹ ਫਲ ਹੈ, ਇਹ ਸਾਡੀ ਚੰਗੀ ਆਦਤ ਹੈ। ਸੋ ਜੋ ਪੰਥੀ ਹੈ, ਰਸਤੇ 'ਚ ਹੈ, ਪੰਥ ਹੈ, ਉਹ ਰਸਤੇ 'ਚ ਹੈ। ਜੋ ਪਹੁੰਚ ਗਿਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਭ ਤੋਂ ਕਈ ਕਿਲੋਮੀਟਰ ਸਾਰੀ ਜ਼ਿੰਦਗੀ 'ਚ ਚੱਲੇ, ਸੋ ਪਹੁੰਚ ਗਏ। ਮੌਕੇ ਦੇ ਹਾਕਮ ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਅਸੀਂ ਭੁੱਜ ਰਹੇ ਸੀ। ਸੋ ਅਸੀਂ ਦੇਖਿਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਰੇ ਅਧੂਰੇ ਹਨ। ਜਿਵੇਂ ਬੱਚਾ ਹੈ, ਸਾਰਾ ਕੁਝ ਹੁੰਦਿਆਂ ਅਧੂਰਾ ਹੈ, ਉਹਨੂੰ ਜ਼ਰੂਰਤ ਹੈ ਮਾਤਾ ਦੀ, ਪਿਤਾ ਦੀ, ਸਮਾਜ ਦੀ, ਘਰ ਦੀ, ਭੋਜਨ ਦੀ। ਸੋ ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਬਾਹਰ ਜੁੜਨਾ ਸੀ। ਠੀਕ ਹੈ, ਜੇ ਰਿਜ਼ਕ ਬਾਹਰੋਂ ਮਿਲਦਾ, ਜਿੱਥੇ ਚੁੰਝ ਦਿੱਤੀ ਹੈ ਉੱਥੇ ਰਿਜ਼ਕ ਵੀ ਦਿੱਤਾ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਇਹ ਜੋ ਅਸੀਮ ਹੈ ਪ੍ਰੇਮ, ਉਹ ਸਾਡਾ ਮੋਹ ਬਣਦਾ ਹੈ। ਜੋ ਅਸੀਮ ਹੈ ਉਹ ਪ੍ਰੇਮ ਹੈ, ਉਹ ਪਿਆਰ ਹੈ, ਆਪਣੇ ਆਪ ਨੂੰ ਕਰਨਾ ਹੈ। ਇਹ ਭਗਤਾਂ ਦੀ ਚਾਲ ਨਿਰਾਲੀ ਕੀ ਹੈ? ਕਿਉਂ ਚਾਲ ਨਿਰਾਲੀ ਹੈ? ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖਣਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾਂ, ਜੁਗਾ ਜੁਗ ਨਿਰਾਲੀ।
ਕਹੈ ਨਾਨਕ ਚਾਲ ਭਗਤਾ ਜੁਗਾ ਜੁਗ ਨਿਰਾਲੀ। ਸੋ ਭਗਤਾਂ ਕੀ ਚਾਲ ਨਿਰਾਲੀ, ਕੀ ਚਾਲ ਨਿਰਾਲੀ ਹੈ। ਸੋ ਪਹਿਲਾਂ ਅਸੀਂ ਬੱਚੇ ਸੀ, ਖਿਡੌਣਿਆਂ ਨਾਲ ਖੇਡਣ ਲੱਗ ਪਏ, ਵੱਡੇ ਹੋਏ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਉਂ ਕਰਨਾ ਹੈ, ਇਹ ਨਹੀਂ ਪਤਾ ਲੱਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਪ੍ਰੈਕਟੀਕਲ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਪਹਿਲਾਂ ਵੀ ਇਹ ਪੰਤਾਲੀ ਸੌ ਦੇ ਨੇੜੇ ਇਹ ਮਜ਼ਹਬ ਸੀ, ਹੁਣ ਵੀ ਓਨੇ ਹਨ। ਕਿ ਨਵਾਂ ਪੰਥ ਚਲਾਇਆ? ਸੋ ਇਹ ਸੋਲਾਂ ਕਰੋੜ ਦੇ ਨੇੜੇ ਹਨ ਜੋ ਰੱਬ ਨੂੰ ਨਹੀਂ ਮੰਨਦੇ, ਨਾਸਤਿਕ ਹਨ। ਕਿ ਉਹਨਾਂ ਦਾ ਭਗਵਾਨ ਹੋਰ ਹੈ? ਨਹੀਂ। ਸੋ ਪਰਮੇਸ਼ਰ ਇੱਕ ਪਜਾਮਾ ਰੂਪ ਹੈ। ਸੋ ਜਿਵੇਂ ਇੱਥੋਂ ਦੇ ਗੜੀ ਸਾਹਿਬ ਦੇ ਮਹਾਂਪੁਰਸ਼ ਹਨ, ਜਥੇਦਾਰ ਹਨ, ਬਾਬਾ ਜੀ ਬਲਵੀਰ ਸਿੰਘ ਜੀ, ਸੋ ਸਾਰੇ ਅੱਗੇ ਹੱਥ ਜੋੜਦੇ ਹਨ, ਕਿਰਪਾ ਕਰਨੀ। ਸੋ ਉਹਨਾਂ ਨੇ ਜਥੇਦਾਰ ਹੁੰਦਿਆਂ ਇਲਾਕੇ ਨੂੰ ਸੁੱਖ ਦਿੱਤਾ ਹੈ, ਤਨ ਮਨ ਦੀ ਖੁਰਾਕ ਹੈ, ਸਾਰਾ ਬੰਦੋਬਸਤ ਚਲਾ ਰਹੇ ਹਨ। ਸੋ ਇੱਦਾਂ ਹੀ ਪਰਮੇਸ਼ਰ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ, ਕੋਈ ਮਿਸਤਰੀ ਨਹੀਂ ਬਹਿੰਦਾ, ਸਾਰਿਆਂ ਅੱਗੇ ਹੱਥ ਜੋੜਦਾ ਹੈ, ਦੇਖਿਆ ਜੇ ਮੇਰੇ ਹੱਥਾਂ ਲਓ। ਉਹਨੇ ਸਾਰਿਆਂ ਨੂੰ ਆਜ਼ਾਦ ਬਣਾਇਆ ਹੈ। ਪਰਮੇਸ਼ਰ ਦਖਲ ਅੰਦਾਜ਼ੀ ਨਹੀਂ ਦਿੰਦਾ। ਸੋ ਪਰਮੇਸ਼ਰ ਕਹਿੰਦਾ, ਦੇਖੀ ਮੇਰੇ ਹੱਥਾਂ ਲਓ, ਜਿਹੜਾ ਕਰਮ ਕਰਨਾ ਹੈ ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਦੁੱਖ ਹੈ, ਉਹਦੇ 'ਚ ਹੀ ਸੁੱਖ ਹੈ, ਉਹਦੇ 'ਚ ਹੀ ਸਰਾਪ ਹੈ। ਸੋ ਮੈਂ ਇੱਕ ਲੱਤ 'ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਉਹ ਕਾਨੂੰਨ ਰੂਪ ਹੈ, ਕੁਦਰਤ ਰੂਪ ਹੈ। ਜੋ ਸੋਲਾਂ ਕਰੋੜ ਨਾਸਤਿਕ ਹਨ, ਉਹਨਾਂ ਦਾ ਭਗਵਾਨ ਹੈ, ਹੋਰ ਹੈ ਕੋਈ? ਨਹੀਂ। ਸੋ ਇਹ ਵੇਦਾਂ ਨੇ ਕਿਹਾ ਵੀ ਗਿਆਨ ਹੀ ਹੈ ਸਭ ਕੁਛ।
ਜੇ ਗਿਆਨ ਹੋ ਗਿਆ, ਇੱਥੋਂ ਪਤਾ ਲੱਗ ਗਿਆ ਵੀ ਢਾਈ ਸੌ ਕਿਲੋਮੀਟਰ ਹੈ ਦਿੱਲੀ। ਗਿਆਨ ਤਾਂ ਹੋ ਗਿਆ, ਪਹੁੰਚ ਜਾਂਗੇ ਨਹੀਂ। ਇੱਕ ਇੱਕ ਕਦਮ ਧਰਨਾ ਪਏਗਾ, ਉਦਮ ਕਰਨਾ ਪਏਗਾ, ਟੁਰਨਾ ਪਏਗਾ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਜਿਵੇਂ ਵਿਦੇਸ਼ ਵਾਲੇ ਕਰਦੇ ਹਨ। ਸਾਰੇ ਮਨੁੱਖਾਂ ਨੂੰ ਪਿਆਰ ਕਰਨਾ ਹੈ। ਧਰਮ ਕੀ ਹੈ? ਮੈਂ ਆਪਣਾ ਆਪ ਦਾ ਖਿਆਲ ਰੱਖਾਂ, ਸਭ ਤੋਂ ਆਪਣੇ ਆਪ ਨੂੰ ਮੈਂ ਆਪ ਜਾਣਦਾ ਹਾਂ। ਸੋ ਮੈਂ ਬੰਦਾ ਬਣ ਗਿਆ, ਸਾਰੀ ਦੁਨੀਆ ਬੰਦਾ ਬਣ ਗਈ। ਸੋ ਆਪਣੇ ਆਪ ਵਿਗੜੇ ਹੋਏ ਹਾਥੀ ਬਾਂਦਰ ਦੀ ਨਿਆਈਂ, ਕੂਕਰ ਦੀ ਨਿਆਈਂ ਹਲਕਾ ਹੋਇਆ। ਇਹਨੂੰ ਸੰਗਲ ਪਾਣਾ ਹੈ, ਇਹਨੂੰ ਕਾਬੂ ਰੱਖਣਾ ਹੈ। ਮਨ ਇਹ ਚੌਵੀ ਘੰਟੇ ਚੱਲਣ ਵਾਲੀ ਮਸ਼ੀਨ ਹੈ। ਚੌਵੀ ਹਜ਼ਾਰ ਨਵੇਂ ਸੋਚ ਵਿਚਾਰ ਚੱਲ ਰਹੇ ਹਨ ਸਾਡੇ ਮਨ 'ਚ। ਖੋਜ ਕਰਨੀ ਹੈ, ਉਦਮ ਕਰਨਾ ਹੈ। ਜੇ ਸਭ ਕੁਛ ਭਗਵਾਨ ਕਰ ਰਿਹਾ, ਪਰਮੇਸ਼ਰ ਕਰ ਰਿਹਾ, ਰੱਬ ਕਰ ਰਿਹਾ, ਫਿਰ ਤੇ ਖੇਡ ਹੀ ਖਤਮ ਹੈ। ਸੋ ਜਿਵੇਂ ਇਹ ਉਹ ਕੋਈ ਬੱਚਾ ਹੁੰਦਾ ਹੈ ਜਾਂ ਵੱਡਾ ਹੁੰਦਾ ਹੈ, ਜੋ ਫਿਲਮ 'ਚ ਵੀ ਜ਼ਿਆਦਾ ਭਾਰੀ ਸਰੀਰ ਹੁੰਦਾ ਹੈ, ਉਹ ਜ਼ਿਆਦਾ ਖਾਂਦਾ ਹੈ। ਸੋ ਇਹ ਜੋ ਜਿਵੇਂ ਇੰਡੀਆ ਹੈ, ਤੀਸਰੇ ਬੰਦੇ ਨੂੰ ਕੈਂਸਰ ਹੈ, ਤੀਜੇ ਨੂੰ ਸ਼ੂਗਰ ਹੈ। ਸੋ ਜੋ ਸਾਡਾ ਸਰੀਰ ਹੈ, ਇਹ ਭੋਜਨ ਹੀ ਹੈ। ਜੋ ਅੰਦਰ ਰਹਿ ਗਿਆ, ਉਹਦਾ ਸਰੀਰ ਬਣਿਆ ਹੈ। ਜੋ ਮਨ 'ਚ ਅੰਦਰ ਰਹਿ ਗਿਆ, ਉਹਦਾ ਸਾਡਾ ਮਨ ਬਣੇਗਾ। ਗੁਰਮਤਿ ਧਾਰਨੀ ਪਏਗੀ, ਸਿੱਖਿਆ ਵਿਚਾਰਨੀ ਪਏਗੀ। ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਇਸਲਾਮ ਕੀ ਹੈ? ਜਿੱਥੇ ਅਮਨ ਹੈ, ਸ਼ਾਂਤੀ ਹੈ, ਸੁੱਖ ਹੈ, ਚੈਨ ਹੈ, ਧੀਰਜ ਹੈ। ਇਹ ਨੌ ਤਰ੍ਹਾਂ ਦਾ ਜੋ ਮਨ ਹੈ, ਕਦੀ ਅਸੀਂ ਭਗਤ ਬਣਦੇ ਹਾਂ, ਕਦੀ ਕਾਮੀ, ਕਦੀ ਦਾਨੀ, ਕਈ ਕਈ ਵਾਰ ਦਇਆਵਾਨ ਹੁੰਦੇ ਆ। ਸੋ ਕਈ ਇਹ ਨੌ ਤਰ੍ਹਾਂ ਦੇ ਸਾਡੇ ਵਿਚਾਰ ਆਉਂਦੇ ਹਨ ਮਨ 'ਚ। ਕਦੀ ਕਿਸੇ ਦਾ ਖੋਹਣਾ ਚਾਹੁੰਦੇ ਹਾਂ, ਸੋ ਮਨ ਦੇ ਪਿੱਛੇ ਲੱਗ ਕੇ ਪਾਣੀ ਤੋਂ ਬਿਨਾਂ ਹੀ ਡੁੱਬ ਜਾਂਗੇ। ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ, ਅਮਲਾਂ ਦੇ ਹੋਣਗੇ ਨਿਬੇੜੇ। ਸੋ ਜੇ ਹੱਥ ਤੇ ਦਵਾਈ ਰੱਖ ਲੇ, ਕੁਰਲੀਆਂ ਕਰੀ ਜਾਏ, ਉਲਟੀਆਂ ਕਰੀ ਜਾਏ, ਨਹੀਂ। ਸੋ ਇਹ ਜਦੋਂ ਮਨ ਦਾ ਦਰਵਾਜ਼ਾ ਖੋਲ੍ਹਾਂਗੇ, ਅੰਦਰ ਸ਼ਬਦ ਆਏਗਾ, ਸ਼ਬਦਾਂ ਦਾ ਸ਼ਬਦਾਂ ਨਾਲ ਮੇਲ ਹੋਏਗਾ। ਸੋ ਜਦੋਂ ਤੀਰ ਵੱਜਿਆ, ਕਹਿੰਦੇ ਸੰਸਾਰ 'ਚ ਕੁਛ ਵੀ ਨਹੀਂ, ਸਰੀਰ ਦੇ ਸੈੱਲ ਡਾਊਨ ਹੋ ਗਏ, ਸੋਚ ਕਿਰਿਆ ਵੀ ਨਹੀਂ ਕਰ ਸਕਦਾ ਅੱਗੇ। ਕਹਿੰਦਾ ਕੁਛ ਵੀ ਨਹੀਂ ਹੈ ਤੇ ਖੇਡ ਮਰ ਚੱਲਾ ਤੀ ਭੱਜ ਭੱਜ ਕੇ। ਸੋ ਜਦੋਂ ਅੰਤ ਆਉਣਾ ਹੈ ਫਿਰ ਭੱਜਿਆ ਨਹੀਂ ਜਾਣਾ। ਛੁਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਸੋ ਗੁਰੂ ਦੀ ਸਿੱਖਿਆ ਧਾਰਨੀ ਪਏਗੀ। ਗੁਰੂ ਦੀ ਸਾਰੀ ਸੰਸਾਰ 'ਚ ਰੇਂਜ ਹੈ। ਜੇ ਪਰਮੇਸ਼ਰ ਦੀ ਵੀ ਸਾਰੇ ਸੰਸਾਰ 'ਚੋਂ ਪੱਤੇ ਪੱਤੇ 'ਚ ਹੈ, ਜਰੇ ਜਰੇ 'ਚ ਹੈ, ਕੁਦਰਤ ਰੂਪ ਹੈ, ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਸਮਝਣਾ ਪਏਗਾ ਜੀ। ਸੋ ਅਸੀਂ ਭੁੱਲੇ ਹੋਏ ਹਾਂ, ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਅਸੀਂ ਬੱਚੇ ਹਾਂ। ਮਨਮੁਖ ਕੌਣ ਹੈ? ਜੋ ਮਨ ਦੀਆਂ ਕਰਦਾ ਹੈ। ਸਭ ਕੁਝ ਹੁੰਦਿਆਂ ਸਰੀਰ ਕੰਮ ਨਹੀਂ ਕਰਦਾ, ਸਮਝ ਨਹੀਂ ਹੈ, ਨਿੱਕਾ ਬੱਚਾ ਜਿਵੇਂ ਛੋਟਾ ਹੈ। ਸੋ ਇਹ ਇੱਕ ਇੱਕ ਮਿੰਟ ਸਕਿੰਟ ਕਰਕੇ ਸਾਡਾ ਘਟ ਰਿਹਾ ਹੈ। ਸਭ ਤੋਂ ਵੱਡਾ ਘਾਟਾ ਹੈ ਜੇ ਮੈਂ ਇਸ ਸੰਸਾਰ ਚੋਂ ਜਾ ਰਿਹਾ ਹਾਂ। ਸਭ ਕੁ ਕੁਛ ਵੀ ਨਹੀਂ ਚੰਗਾ ਲੱਗਣਾ, ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।